ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਵੱਡਾ ਬਾਜ਼ਾਰ ਸੀ ਤੇ ਬਾਜ਼ਾਰ ਦੇ ਵਿੱਚ ਇੱਕ ਬਹੁਤ ਹੀ ਵੱਡੀ ਦੁਕਾਨ ਸੀ ਤੇ ਦੁਕਾਨਦਾਰ ਹਜੇ ਦੁਕਾਨ ਬੰਦ ਹੀ ਕਰਨ ਲੱਗਿਆ ਸੀ। ਉਸਨੇ ਦੁਕਾਨ ਦਾ ਸ਼ਟਰ ਹੇਠਾਂ ਹੀ ਕੀਤਾ ਸੀ ਤਾਂ ਉਸਨੇ ਕੀ ਦੇਖਿਆ ਕਿ ਇੱਕ ਬਿੱਲੀ ਉਸਦੇ ਪਹੁੰਚੇ ਖਿੱਚ ਰਹੀ ਹੈ ਤੇ ਬਿੱਲੀ ਕਾਫੀ ਵੱਡੀ ਹੈ ਤੇ ਉਸਦੇ ਗਲੇ ਵਿੱਚ ਇੱਕ ਥੈਲਾ ਪਾਇਆ ਹੋਇਆ ਹੈ ਤੇ ਥੈਲੇ ਵਿੱਚ ਕੁਝ ਪਰਚੀਆਂ ਵੀ ਦਿਖ ਰਹੀਆਂ ਹਨ ਤੇ ਨਾਲ ਕੁਝ ਪੈਸੇ ਹਨ। ਇਹ ਸਭ ਦੇਖ ਕੇ ਦੁਕਾਨਦਾਰ ਬੜਾ ਹੈਰਾਨ ਹੋਇਆ। ਉਸਨੇ ਉਸ ਬਿੱਲੀ ਦੇ ਗਲ ਵਿੱਚੋਂ ਉਸ ਬੈਗ ਨੂੰ ਉਤਾਰਿਆ ਤੇ ਕੀ ਦੇਖਿਆ, ਉਸ ਵਿੱਚ ਕੁਝ ਪਰਚੀਆਂ ਹਨ। ਪਰਚੀ ਤੇ ਕੁਝ ਸਮਾਨ ਲਿਖਿਆ ਹੋਇਆ ਤੇ ਨਾਲ ਲਿਖਿਆ ਹੋਇਆ ਕਿ ਇਹ ਸਾਰਾ ਸਮਾਨ ਇਸ ਬੈਗ ਵਿੱਚ ਪੈਕ ਕਰ ਦਿਓ ਤੇ ਬਣਦੇ ਪੈਸੇ ਲੈ ਲਿਓ, ਬਕਾਇਆ ਇਸੇ ਬੈਗ ਵਿੱਚ ਪਾ ਕੇ ਵਾਪਸ ਬਿੱਲੀ ਦੇ ਗਲ ਨਾਲ ਟੰਗ ਦਿਓ। ਦੁਕਾਨਦਾਰ ਨੇ ਉਸ ਬੈਗ ਵਿੱਚੋਂ ਪਰਚੀ ਕੱਢੀ ਤੇ ਸਮਾਨ ਪੜ੍ਹਿਆ, ਸਾਰਾ ਸਮਾਨ ਇਕੱਠਾ ਕੀਤਾ ਤੇ ਵਾਪਸ ਉਸੇ ਬੈਗ ਵਿੱਚ ਪਾ ਕੇ ਬਿੱਲੀ ਦੇ ਗਲੇ ਵਿੱਚ ਲਟਕਾ ਦਿੱਤਾ। ਉਸ ਦੁਕਾਨਦਾਰ ਨੇ ਸੋਚਿਆ ਕਿ ਬਿੱਲੀ ਬਹੁਤ ਸਿਆਣੀ ਹੈ ਜਿਹੜੀ ਇੱਥੋਂ ਤੱਕ ਇਹ ਸਮਾਨ ਲੈਣ ਆ ਗਈ, ਮੈਨੂੰ ਇਸ ਦੇ ਮਾਲਕ ਨੂੰ ਮਿਲਣਾ ਚਾਹੀਦਾ ਹੈ, ਇਸ ਲਈ ਮੈਨੂੰ ਇਸ ਬਿੱਲੀ ਦੇ ਪਿੱਛੇ ਪਿੱਛੇ ਜਾਣਾ ਚਾਹੀਦਾ ਹੈ। ਉਸ ਦੁਕਾਨਦਾਰ ਨੇ ਜਲਦੀ ਨਾਲ ਦੁਕਾਨ ਬੰਦ ਕੀਤੀ ਤੇ ਬਿੱਲੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉਹ ਬਿੱਲੀ ਅੱਗੇ ਅੱਗੇ ਜਾ ਰਹੀ ਸੀ ਤੇ ਉਹ ਦੁਕਾਨਦਾਰ ਉਸਦੇ ਪਿੱਛੇ ਪਿੱਛੇ ਜਾ ਰਿਹਾ ਸੀ। ਬਿੱਲੀ ਬੱਸ ਸਟੈਂਡ ਤੇ ਰੁਕ ਗਈ ਤੇ ਇੱਕ ਬੱਸ ਵਿੱਚ ਜਾ ਕੇ ਚੜ੍ਹ ਗਈ ਤੇ ਦੁਕਾਨਦਾਰ ਵੀ ਉਸਦੇ ਪਿੱਛੇ ਹੀ ਚਲਾ ਗਿਆ ਤੇ ਬੱਸ ਦੀ ਇੱਕ ਸੀਟ ਤੇ ਬੈਠ ਗਿਆ। ਉਸ ਬਿੱਲੀ ਨੇ ਬੱਸ ਵਿੱਚ ਚੜ੍ਹ ਕੇ ਵੀ ਉਸੇ ਤਰ੍ਹਾਂ ਜੋ ਟਿਕਟਾਂ ਕੱਟ ਰਿਹਾ ਸੀ ਉਸ ਦਾ ਪਹੁੰਚਾ ਖਿੱਚਿਆ ਤੇ ਉਸ ਕੰਡਕਟਰ ਨੇ ਬੜੇ ਧਿਆਨ ਨਾਲ ਬਿੱਲੀ ਵੱਲ ਦੇਖਿਆ। ਉਸ ਨੂੰ ਕੁਝ ਸਮਝ ਆਇਆ ਕਿ ਇਹ ਬਿੱਲੀ ਕਿਤੇ ਜਾਣਾ ਚਾਹੁੰਦੀ ਹੈ, ਪਰ ਕਿੱਥੇ ਜਾਣਾ ਚਾਹੁੰਦੀ ਹੈ। ਉਸਨੇ ਇਸ ਦੇ ਗਲੇ ਵਿੱਚ ਕੁਝ ਸਮਾਨ ਲਟਕਦਾ ਹੋਇਆ ਦੇਖਿਆ। ਉਸ ਕੰਡਕਟਰ ਨੇ ਬਿੱਲੀ ਦੇ ਗਲੇ ਵਿੱਚੋਂ ਉਹ ਸਮਾਨ ਉਤਾਰਿਆ ਤੇ ਦੇਖਿਆ ਕਿ ਉਸ ਤੇ ਕੁਝ ਪਰਚੀਆਂ ਤੇ ਐਡਰੈਸ ਲਿਖਿਆ ਹੋਇਆ। ਉਸ ਕੰਡਕਟਰ ਨੇ ਉਹ ਐਡਰੈਸ ਦੇਖਿਆ ਤੇ ਉੱਥੋਂ ਦੀ ਟਿਕਟ ਕੱਟ ਕੇ ਇਸ ਬਿੱਲੀ ਦੇ ਗਲੇ ਦੇ ਨਾਲ ਹੀ ਬੰਨ੍ਹ ਦਿੱਤੀ ਤੇ ਬਣਦੇ ਪੈਸੇ ਲੈ ਲਏ। ਉਹ ਕੰਡਕਟਰ ਵੀ ਬੜਾ ਹੈਰਾਨ ਹੋਇਆ ਤੇ ਬੜਾ ਹੀ ਖੁਸ਼ ਵੀ ਹੋਇਆ ਕਿ ਬਿੱਲੀ ਬਹੁਤ ਸਿਆਣੀ ਹੈ। ਹੁਣ ਇਹ ਦੁਕਾਨਦਾਰ ਬੈਠਾ ਹੋਇਆ ਵੀ ਸਾਰਾ ਕੁਝ ਦੇਖ ਰਿਹਾ ਸੀ ਤੇ ਨੋਟ ਕਰ ਰਿਹਾ ਸੀ ਕਿ ਹੁਣ ਦੇਖਦਾ ਵਾਂ ਕਿ ਇਸ ਦਾ ਮਾਲਕ ਕਿੰਨਾ ਸਿਆਣਾ ਹੋਵੇਗਾ, ਜੋ ਕਿ ਇਸ ਤਰ੍ਹਾਂ ਦੀ ਬਿੱਲੀ ਰੱਖੀ ਹੋਈ ਹੈ ਤੇ ਉਸ ਨੂੰ ਸਭ ਕੁਝ ਸਿਖਾ ਕੇ ਰੱਖਿਆ ਹੋਇਆ ਹੈ, ਸਾਰਾ ਕੰਮ ਕਰ ਰਹੀ ਹੈ। ਕੋਈ ਦਸ ਪੰਦਰਾਂ ਮਿੰਟ ਦੇ ਬਾਅਦ ਉਸ ਬਿੱਲੀ ਦਾ ਸਟੇਸ਼ਨ ਆ ਗਿਆ ਤੇ ਕੰਡਕਟਰ ਨੇ ਬੱਸ ਰੋਕੀ ਤੇ ਬਿੱਲੀ ਨੂੰ ਇਸ਼ਾਰਾ ਕੀਤਾ। ਬਿੱਲੀ ਹੇਠਾਂ ਉਤਰ ਗਈ, ਕਿਉਂਕਿ ਬਿੱਲੀ ਜਾਣਦੀ ਸੀ ਸ਼ਾਇਦ ਪਹਿਲਾਂ ਵੀ ਆਉਂਦੀ ਜਾਂਦੀ ਹੋਵੇਗੀ। ਇਸ ਤਰ੍ਹਾਂ ਉਹ ਆਪਣੇ ਸਟੇਸ਼ਨ ਤੇ ਉਤਰ ਗਈ ਤੇ ਦੁਕਾਨਦਾਰ ਵੀ ਉਸਦੇ ਪਿੱਛੇ ਪਿੱਛੇ ਉਤਰ ਗਿਆ। ਬਿੱਲੀ ਬਾਜ਼ਾਰ ਦੀਆਂ ਗਲੀਆਂ ਵਿੱਚ ਅੱਗੇ ਅੱਗੇ ਜਾ ਰਹੀ ਹੈ, ਦੁਕਾਨਦਾਰ ਉਸਦੇ ਪਿੱਛੇ ਪਿੱਛੇ ਜਾ ਰਿਹਾ ਹੈ। ਦੁਕਾਨਦਾਰ ਉਸਦਾ ਪਿੱਛਾ ਕਰ ਰਿਹਾ ਹੈ ਕਿ ਉਹ ਦੇਖਣਾ ਚਾਹੁੰਦਾ ਸੀ ਕਿ ਇਸ ਦਾ ਮਾਲਕ ਕੌਣ ਹੈ, ਮੈਂ ਇਸ ਨੂੰ ਮਿਲਣਾ ਚਾਹੁੰਦਾ ਹਾਂ। ਬਿੱਲੀ ਇੱਕ ਬਹੁਤ ਵੱਡੇ ਸਾਰੇ ਘਰ ਦੇ ਗੇਟ ਅੱਗੇ ਖੜ੍ਹੀ ਹੋ ਗਈ ਤੇ ਉਸਨੇ ਰਿੰਗ ਮਾਰਨੀ ਸ਼ੁਰੂ ਕਰ ਦਿੱਤੀ। ਇਹ ਦੁਕਾਨਦਾਰ ਵੀ ਪਿੱਛੇ ਹੀ ਖੜ੍ਹਾ ਸੀ। ਬਿੱਲੀ ਨੇ ਦੋ, ਤਿੰਨ, ਚਾਰ ਵਾਰੀ ਰਿੰਗਾਂ ਮਾਰੀਆਂ। ਦੁਕਾਨਦਾਰ ਖੁਸ਼ ਹੋ ਰਿਹਾ ਸੀ ਕਿ ਕਿੰਨੀ ਸਿਆਣੀ ਬਿੱਲੀ ਹੈ। ਜਦੋਂ ਬਿੱਲੀ ਨੇ ਕੋਈ ਚਾਰ ਪੰਜ ਵਾਰੀ ਰਿੰਗਾਂ ਮਾਰੀਆਂ ਤਾਂ ਅੰਦਰੋਂ ਇੱਕ ਬੁੱਢਾ ਆਦਮੀ, ਉਸਨੇ ਦਰਵਾਜ਼ਾ ਖੋਲ੍ਹਿਆ ਤੇ ਕੁਝ ਨਹੀਂ ਪੁੱਛਿਆ ਦੱਸਿਆ ਤੇ ਬਿੱਲੀ ਨੂੰ ਡੰਡੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਉਸਨੇ ਬਿੱਲੀ ਨੂੰ ਕਾਫੀ ਕੁੱਟਿਆ।
ਇਹ ਸਭ ਦੇਖ ਕੇ ਇਸ ਦੁਕਾਨਦਾਰ ਤੋਂ ਰਿਹਾ ਨਾ ਗਿਆ ਤੇ ਉਸਨੇ ਉਸ ਬਜ਼ੁਰਗ ਆਦਮੀ ਨੂੰ ਕਿਹਾ, ਭਾਈ ਸਾਹਿਬ, ਇਹ ਤੁਸੀਂ ਕੀ ਕਰ ਰਹੇ ਹੋ? ਇਸ ਬੇਜ਼ਬਾਨ ਉੱਤੇ ਇੰਨਾ ਜ਼ੁਲਮ ਕਿਉਂ ਢਾਹ ਰਹੇ ਹੋ? ਕਿਉਂ ਇਸ ਵਿਚਾਰੀ ਨੂੰ ਕੁੱਟ ਰਹੇ ਹੋ? ਇਸ ਨੇ ਤੁਹਾਡਾ ਕੀ ਵਿਗਾੜ ਦਿੱਤਾ?
ਤੇ ਉਸ ਦੁਕਾਨਦਾਰ ਦੀ ਇਹ ਗੱਲ ਸੁਣ ਕੇ ਬੁੱਢਾ ਆਦਮੀ ਬੋਲਿਆ, ਬੜੀ ਬੇਅਕਲ ਬਿੱਲੀ ਹੈ। ਦਰਵਾਜ਼ੇ ਦੀਆਂ ਰਿੰਗਾਂ ਮਾਰ-ਮਾਰ ਇਸਨੇ ਮੇਰਾ ਸਿਰ ਖਾ ਲਿਆ। ਇਸ ਨੂੰ ਪਤਾ ਹੈ ਕਿ ਖੋਲ੍ਹ ਹੀ ਦੇਣਾ ਹੈ, ਇੱਕ ਬਿੱਲ ਮਾਰ ਕੇ ਬੰਦਾ ਚੁੱਪ ਕਰ ਜਾਂਦਾ ਹੈ। ਇਹ ਵਾਰ-ਵਾਰ ਬਿੱਲਾਂ ਮਾਰ ਰਹੀ ਹੈ ਤੇ ਨਾਲੇ ਸੌਦੇ ਵਾਲੀਆਂ ਸਾਰੀਆਂ ਪਰਚੀਆਂ ਨਾਲ ਲੈ ਗਈ ਤੇ ਇੱਕ ਚੱਪਲਾਂ ਵਾਲੀ ਪਰਚੀ ਇੱਥੇ ਛੱਡ ਗਈ। ਇਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੀਆਂ ਚੱਪਲਾਂ ਟੁੱਟੀਆਂ ਹੋਈਆਂ ਹਨ ਤੇ ਉਹ ਵੀ ਲਿਆਉਣ ਵਾਲੀਆਂ ਹਨ। ਐਡੀ ਬੇਵਕੂਫ ਤੇ ਨਿਕੰਮੀ ਬਿੱਲੀ ਹੈ। ਇਸ ਨੂੰ ਖਾਲੀ ਦੁੱਧ ਪੀਣ ਦਾ ਪਤਾ ਹੈ, ਕੰਮ ਕਾਰ ਤਾਂ ਕੋਈ ਕਰਦੀ ਨਹੀਂ ਹੈ। ਉਸ ਬਜ਼ੁਰਗ ਦੀ ਇਹ ਗੱਲ ਸੁਣ ਕੇ ਦੁਕਾਨਦਾਰ ਨੇ ਉਸ ਬਜ਼ੁਰਗ ਨੂੰ ਕਿਹਾ ਕਿ ਬੰਦੇ ਦੀਆਂ ਇੱਛਾਵਾਂ ਕਦੀ ਨਹੀਂ ਖਤਮ ਹੋ ਸਕਦੀਆਂ, ਬੰਦਾ ਕਦੀ ਵੀ ਸੰਤੁਸ਼ਟ ਨਹੀਂ ਹੋ ਸਕਦਾ, ਚਾਹੇ ਕੋਈ ਕਿੰਨਾ ਵੀ ਸੋਨੇ ਦਾ ਬਣ ਜਾਵੇ, ਜੇਕਰ ਇੱਕ ਮਾੜੀ ਜਿਹੀ ਗਲਤੀ ਵੀ ਹੋ ਜਾਵੇ ਤੇ ਉਸਦੇ ਕੀਤੇ ਹੋਏ ਸਾਰੇ ਕੰਮ ਇੱਕ ਪਲ ਵਿੱਚ ਬੰਦਾ ਭੁਲਾ ਦਿੰਦਾ ਹੈ। ਤੁਹਾਨੂੰ ਰੱਬ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਤੁਸੀਂ ਐਡੇ ਵੱਡੇ ਘਰ ਵਿੱਚ ਇਕੱਲੇ ਰਹਿੰਦੇ ਹੋ ਤੇ ਇਹ ਬਿੱਲੀ ਤੁਹਾਡਾ ਸਹਾਰਾ ਹੈ, ਇਹ ਸਾਰਾ ਕੰਮ ਕਰਦੀ ਹੈ ਤੇ ਤੁਹਾਨੂੰ ਤਾਂ ਇਸ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਤੇ ਤੁਸੀਂ ਉਲਟਾ ਉਸ ਨੂੰ ਮਾਰਦੇ ਕੁੱਟਦੇ ਹੋ, ਇਹ ਕੋਈ ਚੰਗੀਆਂ ਗੱਲਾਂ ਨਹੀਂ ਹਨ। ਤੇ ਦੁਕਾਨਦਾਰ ਨੇ ਉਸ ਬਜ਼ੁਰਗ ਨੂੰ ਕਿਹਾ ਕਿ ਜੇਕਰ ਤੁਹਾਨੂੰ ਇਸ ਬਿੱਲੀ ਤੋਂ ਕੋਈ ਤਕਲੀਫ ਹੈ ਤਾਂ ਇਹ ਬਿੱਲੀ ਤੁਸੀਂ ਮੈਨੂੰ ਦੇ ਦਿਓ, ਮੈਂ ਆਪੇ ਸਾਂਭ ਲਵਾਂਗਾ। ਇਹ ਤਾਂ ਤੁਸੀਂ ਬਿੱਲੀ ਨੂੰ ਕਸ਼ਟ ਦੇ ਰਹੇ ਹੋ, ਤੁਸੀਂ ਉਸ ਨੂੰ ਜੇਲ੍ਹ ਦੇ ਅੰਦਰ ਕੈਦ ਕਰਕੇ ਰੱਖਿਆ ਹੋਇਆ ਹੈ, ਆਪਣੇ ਫਾਇਦੇ ਲਈ ਤੁਸੀਂ ਉਸ ਨੂੰ ਵਰਤ ਰਹੇ ਹੋ। ਤੇ ਦੁਕਾਨਦਾਰ ਦੀਆਂ ਇਹ ਗੱਲਾਂ ਸੁਣ ਕੇ ਉਸ ਬਜ਼ੁਰਗ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸ ਬਜ਼ੁਰਗ ਦੀਆਂ ਅੱਖਾਂ ਹੰਝੂਆਂ ਨਾਲ ਭਿੱਜ ਗਈਆਂ ਤੇ ਉਸਨੇ ਉਸ ਬਿੱਲੀ ਦੇ ਸਿਰ ਤੇ ਹੱਥ ਫੇਰਿਆ ਤੇ ਉਸ ਦੁਕਾਨਦਾਰ ਨੂੰ ਕਿਹਾ, ਮੈਂ ਅੱਗੇ ਤੋਂ ਇੱਦਾਂ ਦੀ ਗਲਤੀ ਨਹੀਂ ਕਰਾਂਗਾ। ਸੋ ਦੋਸਤੋ, ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਉਣ ਵਾਲੀਆਂ ਕਹਾਣੀਆਂ ਦੇ ਨੋਟੀਫਿਕੇਸ਼ਨ ਲਈ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਔਨ ਕਰਿਆ ਕਰੋ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।